ਪਹਾੜਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜ਼ਬਰਦਸਤ ਬਰਸਾਤ ਹੋ ਰਹੀ ਹੈ ਔਰ ਪੰਜਾਬ 'ਚ ਵੀ ਦੋ ਤਿੰਨ ਦਿਨ ਤੋਂ ਲਗਾਤਾਰ ਜਿਹੜਾ ਹੈ ਉਹ ਮੋਹਲੇਧਾਰ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ ਔਰ ਅੱਗੇ ਵੀ ਜੋ ਮੌਸਮ ਦੀ ਭਵਿੱਖਬਾਣੀ ਹੈ ਤਾਂ ਆਉਣ ਵਾਲੇ ਦਿਨਾਂ 'ਚ ਬਰਸਾਤ ਇਸੇ ਤਰ੍ਹਾਂ ਜਾਰੀ ਰਹਿ ਸਕਦੀ ਹੈ। ਤਾਂ ਤੁਸੀਂ ਪਾਣੀ ਦਾ ਪੱਧਰ ਦੇਖ ਸਕਦੇ ਹੋ। ਇਸ ਵੇਲੇ ਅਸੀਂ harike ਹੈੱਡਵਰਕਸ ਤੇ ਹਾਂ, ਜਿੱਥੇ ਇਹ ਤਸਵੀਰ ਜਿੱਥੇ ਸਤਲੁਜ ਬਿਆਸ ਦਾ ਸੰਗਮ ਹੁੰਦਾ ਹੈ ਔਰ ਉਸ ਤੋਂ ਬਾਅਦ ਰਾਜਸਥਾਨ ਨੂੰ ਪਾਣੀ ਭੇਜਿਆ ਜਾ ਰਿਹਾ ਹੈ। ਔਰ ਇਹ ਤਸਵੀਰ ਜੋ ਕਿਸਾਨਾਂ ਦਾ ਦੋਸ਼ ਹੈ, ਕਿਉਂਕਿ ਇਹ ਉਹ ਕਿਸਾਨ ਨੇ ਜੋ ਵੱਖ-ਵੱਖ ਸਮੇਂ ਦੌਰਾਨ ਜਦੋਂ ਵੀ ਪਾਣੀ ਦਾ ਪੱਧਰ ਵੱਧਦਾ ਹੈ, ਜਾਂ ਤਾਂ ਪਾਣੀ ਚੜ੍ਹਦੇ ਤੋਂ ਲਹਿੰਦੇ ਪੰਜਾਬ ਨੂੰ ਛੱਡਿਆ ਜਾਂਦਾ ਹੈ ਜਾਂ ਫਿਰ ਜਿੰਨੀ ਦੇਰ ਤੱਕ ਗੇਟ ਨਹੀਂ ਖੋਲ੍ਹੇ ਜਾਂਦੇ ਓਨੀ ਦੇਰ ਤੱਕ ਇਹਨਾਂ ਕਿਸਾਨਾਂ ਦੀ ਜ਼ਮੀਨਾਂ ਦਾ ਨੁਕਸਾਨ ਹੁੰਦਾ ਹੈ। ਤਾਂ ਹੁਣ ਗੋਇੰਦਵਾਲ ਸਾਹਿਬ ਦੇ ਨੇੜੇ ਅੱਧੀ ਦਰਜਨ ਤੋਂ ਵੱਧ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਖੇਤਾਂ 'ਚ ਵੜ ਚੁੱਕਿਆ ਹੈ। ਜੋ ਝੋਨੇ ਦੀ ਫਸਲ ਬਿਜਾਈ ਸੀ ਉਸ ਦਾ ਕਾਫੀ ਨੁਕਸਾਨ ਹੋ ਚੁੱਕਿਆ ਹੈ। ਪਰ ਆਉਣ ਵਾਲੇ ਦਿਨਾਂ 'ਚ ਕਿਉਂਕਿ ਭਵਿੱਖਬਾਣੀ ਹੈ ਮੌਸਮ ਦੀ ਕਿ ਬਰਸਾਤ ਹੋਰ ਜ਼ਿਆਦਾ ਹੋ ਸਕਦੀ ਹੈ, ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਵੱਧ ਸਕਦਾ ਹੈ, ਤਾਂ ਅਜਿਹੇ 'ਚ ਇਹਨਾਂ ਲੋਕਾਂ ਦੀ ਇਹ ਮੰਗ ਹੈ, ਉਹ ਲੋਕ ਜਿਨ੍ਹਾਂ ਨੇ ਦੋ ਹਜ਼ਾਰ ਤੇਈ 'ਚ ਵੱਡਾ ਨੁਕਸਾਨ ਝੱਲਿਆ, ਵੱਡਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ, ਕਿਉਂਕਿ ਇਹਨਾਂ ਦੀਆਂ ਜ਼ਮੀਨਾਂ ਜੋ ਫਸਲ ਬੀਜੀ ਸੀ ਉਸ ਦਾ ਕਾਫੀ ਨੁਕਸਾਨ ਹੋਇਆ, ਦੁਬਾਰਾ ਵਾਹਣੀ ਪਈ, ਜ਼ਮੀਨ ਉਸ ਵਾਰੀ ਖਾਲੀ ਛੱਡਣੀ ਪਈ, ਚਾਹੇ ਉਹ ਠੇਕੇ ਤੇ ਸੀ, ਚਾਹੇ ਉਸ ਦੀ ਬਿਜਾਈ ਦਾ ਵੱਡਾ ਜਿਹੜਾ ਖਰਚਾ ਸੀ। ਪਰ ਉਸ ਤੋਂ ਬਾਅਦ ਮਾਲ ਡੰਗਰ ਦਾ ਨੁਕਸਾਨ ਹੋਇਆ, ਕਈ ਪਸ਼ੂਆਂ ਦੀਆਂ ਜਾਨਾਂ ਗਈਆਂ, ਘਰ-ਬਾਰ ਦਾ ਨੁਕਸਾਨ ਹੋਇਆ, ਘਰ ਛੱਡ ਕੇ ਮਾਈਗ੍ਰੇਟ ਵੀ ਕਰਨਾ ਪਿਆ। ਤਾਂ ਹੁਣ ਅਜਿਹੇ 'ਚ ਇਸ ਵਾਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਪ੍ਰਬੰਧ ਹੈ, ਅਗਾਊਂ ਪ੍ਰਬੰਧ ਪਹਿਲਾਂ ਤੋਂ ਕੀਤੇ ਜਾਣ ਔਰ ਇਸ ਦੇ ਨਾਲ ਨਾਲ ਜੋ Flood Gate ਖੋਲ੍ਹੇ ਜਾਣ ਤਾਂ ਜੋ ਈਜ਼ੀ ਡਿਸਚਾਰਜ ਪਾਣੀ ਕਰਕੇ ਉਹ ਚੜ੍ਹਦੇ ਤੋਂ ਲਹਿੰਦੇ ਪੰਜਾਬ ਨੂੰ ਭੇਜਿਆ ਜਾਵੇ, ਤਾਂ ਜੋ ਇੱਥੇ ਖਤਰਾ ਜਿਹੜਾ ਘਟ ਸਕੇ। ਤੇ ਹੁਣ ਅਧਿਕਾਰੀ ਪਹੁੰਚੇ ਨੇ। ਸਰ, ਲਾਈਵ ਜੁੜੇ ਹੋ ਸੀ PTC News ਨਾਲ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ।
ਮਲੂਕ ਸਿੰਘ, ਨਾਇਬ ਤਹਿਸੀਲਦਾਰ ਮਖੂ।
ਹਾਂਜੀ, ਜੋ ਅੱਜ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਉਹਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਉਸ ਲਈ ਬੇਨਤੀ ਕਰਦੇ ਹਾਂ ਵੀ ਜਿਵੇਂ ਜਿਵੇਂ ਪਾਣੀ ਜਿਵੇਂ ਵੱਧ ਆਵੇਗਾ, ਉਹ ਨਾਲ ਨਾਲ ਛੱਡਿਆ ਜਾਊਗਾ। ਹਾਂਜੀ।
ਸਰ, ਇਹਨਾਂ ਦਾ ਕਹਿਣਾ ਕਿ ਕਾਫੀ ਪਿੰਡਾਂ 'ਚ ਪਿੱਛੇ ਨੁਕਸਾਨ ਹੋ ਚੁੱਕਿਆ ਹੈ।
ਨਹੀਂ ਜੀ, ਹੁਣ ਪਾਣੀ ਬਿਲਕੁਲ ਠੀਕ ਹੈ ਜੀ। ਜਿਉਂ ਪਾਣੀ ਜੇ ਵੱਧ ਹੋਵੇਗਾ ਤਾਂ ਹੁਣ ਛੱਡਿਆ ਜਾਊਗਾ, ਇਹ ਵਿਸ਼ਵਾਸ ਦਵਾਇਆ ਜਾਂਦਾ। ਬਿਲਕੁਲ ਨਹੀਂ, ਅੱਜ ਨਹੀਂਗਾ, ਅੱਜ ਪਾਣੀ ਠੀਕ ਹੈ।
ਮੈਂ ਨਹੀਂ, ਮੈਂ ਬੇਨਤੀ ਕਰਦਾ ਨਾਇਬ ਸਾਹਿਬ, ਪਾਣੀ ਜਿਹੜਾ ਪਿੱਛੇ ਜ਼ਿਆਦਾ ਹੁਣੇ ਡਿਸਚਾਰਜ ਕੀਤਾ ਜਾਵੇ ਪਲੀਜ਼।
ਹਾਂ,
ਸਾਡੇ ਕਿਸਾਨ ਇੱਥੇ ਖੜੇ ਨੇ, ਮੌਜੂਦ ਲਾਈਵ ਕਿਸਾਨ ਖੜੇ ਨੇ, ਉਹਨਾਂ ਦੇ ਫਸਲਾਂ ਡੁੱਬੀਆਂ ਹੋਈਆਂ ਨੇ। ਤੁਸੀਂ ਇਹ ਪਾਣੀ ਰਿਲੀਜ਼ ਕਰਾਓ,
ਨਹੀਂ ਸੀ,
ਕਿੰਨੇ ਪਿੰਡਾਂ 'ਚ ਤੁਹਾਡੇ ਕੋਲ
ਨਹੀਂ ਤਾਂ ਫਿਰ
ਸਾਡੇ ਨਾਲ ਐਸਡੀਓ ਖੜੇ ਨੇ harike headworks, ਆਓ ਮੜੇ।
ਖਬਰ ਆ ਚੁੱਕੀ?
ਦੇਖੋ ਜੀ ਪਾਣੀ।
ਕਿੰਨੇ ਪਿੰਡਾਂ ਦੀ ਖਬਰ ਹੈ ਹੁਣ ਤੱਕ, ਜਸਵੀਰ ਸਿੰਘ ਜੀ?
ਹਾਂਜੀ, ਪਾਣੀ ਆਪਣਾ ਜਿੰਨਾ ਆ ਰਿਹਾ ਜੀ, ਅਸੀਂ ਜਿੰਨਾ ਅਕੋਰਡਿੰਗਲੀ ਨਹਿਰਾਂ 'ਚ ਸਿੱਟ ਰਹੇ ਹਾਂ। ਜਿਹੜਾ ਵੀ ਆਪਣਾ ਨਹਿਰਾਂ 'ਚ ਜਾ ਰਿਹਾ ਹੈ, ਪੂਰੀ ਨਹਿਰਾਂ ਫੁੱਲ ਚੱਲ ਰਹੀਆਂ ਤੇ ਜਿਹੜਾ ਆਪਣਾ ਥੱਲੇ ਨੂੰ ਜਾਣਾ ਚਾਹੀਦਾ, ਜਿੰਨਾ ਕੁ ਐਕਸਟਰਾ ਆ ਰਿਹਾ, ਅਸੀਂ ਇੱਕ ਲੈਵਲ ਮੇਨਟੇਨ ਕੀਤਾ ਹੋਇਆ, ਉਸੇ ਲੈਵਲ ਤੇ ਨਹਿਰਾਂ ਵੀ ਫੀਡ ਕਰ।
ਉਹਨਾਂ ਦਾ ਕਹਿਣਾ ਕਿ ਕੁਝ ਪਿੰਡਾਂ 'ਚ ਆਲਰੇਡੀ ਨੁਕਸਾਨ ਹੋ ਚੁੱਕਿਆ ਹੈ।
ਨਹੀਂ, ਉਹ ਐ ਹੁੰਦਾ ਜੀ, ਕਈ ਵਾਰ ਇਹ ਚੀਜ਼ ਅਸੀਂ ਅਸੈਸਮੈਂਟ ਕਰ ਲੈਂਦੇ ਹਾਂ ਕੀ ਹੋਇਆ ਕੀ ਨਹੀਂ ਹੋਇਆ, ਉਹਦੇ ਅਕੋਰਡਿੰਗਲੀ ਆਪਣੇ ਹਾਇਰ ਆਫਿਸਿਸ ਤੋਂ ਆਪਾਂ ਪਰਮਿਸ਼ਨ ਲੈ ਕੇ ਜੋ ਵੀ ਉਹਨਾਂ ਦੀ ਡਾਇਰੈਕਸ਼ਨ ਹੈ ਉਹ ਕਰਕੇ ਪੁੱਛ ਲੈਂਦੇ ਹਾਂ, ਜੋ ਵੀ ਅਸੈਸਮੈਂਟਸ ਕਰਵਾ ਲੈਂਦੇ ਹਾਂ ਅਸੀਂ।
ਦੇਖੋ ਜੀ, ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਜੋ ਪ੍ਰਧਾਨ ਜੀ ਨੇ ਅੱਗੇ ਬੜੇ ਵਿਸਤਾਰ ਨਾਲ ਦੱਸਿਆ, ਮੈਂ ਵੀ ਜ਼ਿਲ੍ਹਾ ਪ੍ਰਧਾਨ ਹਾਂ ਫਿਰੋਜ਼ਪੁਰ ਤੋਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਵੇਂ ਅੱਗੇ ਪ੍ਰਧਾਨ ਜੀ ਨੇ ਉੱਥੇ ਬੋਲਿਆ ਸੀ ਕਿ ਜਿਹੜਾ ਨਹਿਰੀ ਆ, ਨਹਿਰ ਆ, ਹੁਣ ਨਹਿਰਾਂ ਚੱਲ ਰਹੀਆਂ, ਹੁਣ ਵੀ ਮੀਂਹ ਦਾ ਪਾਣੀ ਆ ਰਿਹਾ, ਹੁਣ ਨਹਿਰਾਂ ਪ੍ਰੋਪਰ ਚੱਲ ਰਹੀਆਂ ਫੁੱਲ ਭਰ ਕੇ। ਜਿੱਦਣ ਜ਼ਿਆਦਾ ਪਾਣੀ ਆ ਗਿਆ, ਤੁਸੀਂ ਨਹਿਰਾਂ ਬੰਦ ਕਰ ਦਿੰਦੇ ਜੇ। ਸਾਡਾ ਜਿੰਨਾ ਨੁਕਸਾਨ ਹੁੰਦਾ ਨਹਿਰਾਂ ਬੰਦ ਕਰਕੇ ਹੁੰਦਾ। ਹੁਣ ਨਹਿਰਾਂ ਬੰਦ ਕਰ ਦਿਓ, ਹੜ੍ਹ ਦੀ ਸਥਿਤੀ ਹੁਣੇ ਪੈਦਾ ਹੋ ਜਾਊਗੀ। ਦੋ ਦਰਿਆਵਾਂ ਦਾ ਪਾਣੀ ਨਹਿਰਾਂ ਖਿੱਚਣ ਦੀਆਂ, ਅੱਜ ਨਹਿਰਾਂ ਬੰਦ ਕਰ ਦਿਓ, ਸਾਡੇ ਅੱਗੇ ਸਾਰੇ ਝੋਨੇ ਡੁੱਬ ਜਾਣਗੇ। ਅਸੀਂ ਤੁਹਾਡੇ ਅੱਗੇ ਇਹੀ ਰਿਕੁਐਸਟ ਕਰਦੇ ਹਾਂ ਕਿ ਜਦੋਂ ਮਗਰੋਂ ਜ਼ਿਆਦਾ ਵੀ ਪਾਣੀ ਆਉਂਦਾ, ਨਹਿਰਾਂ ਨੂੰ ਪ੍ਰੋਪਰ ਚੱਲਣ ਦਿਆ ਕਰੋ, ਸਾਨੂੰ ਕਦੀ ਹੜ੍ਹਾਂ ਦਾ ਖਤਰਾ ਨਹੀਂ ਬਣਦਾ। ਇਹ ਤੁਹਾਡੇ ਅੱਗੇ ਸਾਡੀ ਬੇਨਤੀ ਆ। ਅੱਗੇ ਪ੍ਰਧਾਨ ਸਾਹਿਬ ਨੇ ਵੀ ਕਿਹਾ ਵਾ, ਸਾਰਿਆਂ ਨੇ ਕਿਹਾ ਵਾ ਕਿ ਜਦੋਂ ਜਦੋਂ ਵੇਖੋ ਜੀ ਕੁਛ ਨਹੀਂ ਹੁੰਦਾ, ਜੇ ਮਾੜਾ ਮੋਟਾ ਕਲਾਲੀ ਜਾਂ ਕੋਈ ਮਿੱਟੀ ਜੰਮ ਜੂ, ਜੇ ਇੰਨੇ ਏਕੜ, ਹਜ਼ਾਰਾਂ ਏਕੜ ਜ਼ਮੀਨ, ਕਰੋੜਾਂ ਅਰਬਾਂ ਰੁਪਈਆਂ ਦੀ ਜ਼ਿਮੀਂਦਾਰਾਂ ਦਾ ਅੱਜ ਫਾਇਦਾ ਹੁੰਦਾ ਤੇ ਨਹਿਰਾਂ ਦੀ ਖਲਾਈ ਕਰਨ ਦਾ ਕੋਈ ਨਹੀਂ। ਅਸੀਂ ਗਰਾਹੀ ਦੇਣ ਨੂੰ ਵੀ ਤਿਆਰ ਹਾਂ ਜੇ ਕੋਈ ਨਹਿਰਾਂ ਦਾ ਤੁਹਾਡਾ ਤੁਹਾਨੂੰ ਨੁਕਸਾਨ ਹੁੰਦਾ ਕਿ ਮਿੱਟੀ ਜੁੜਦੀ ਹੈ ਤੇ ਕੁਝ ਹੁੰਦਾ ਵਾ, ਪਰ ਸਾਡੀ ਬੇਨਤੀ ਆ ਕਿ ਸਾਨੂੰ ਜੇ ਬਚਾਉਣਾ ਵਾ ਤੇ ਨਹਿਰਾਂ ਨਾ ਬੰਦ ਕਰਿਆ ਕਰੋ, ਨਹਿਰਾਂ 'ਚ ਪ੍ਰੋਪਰ ਚੱਲਦੀਆਂ ਰਹਿਣ ਦਿਆ ਕਰੋ, ਫਿਰ ਪਾਣੀ ਦਾ।
ਅਸੀਂ ਜੀ ਪੂਰੀ ਇਹਦੀ ਅਸੈਸਮੈਂਟ ਕਰਕੇ, ਪ੍ਰੋਪਰ ਪਲੈਨਿੰਗ ਕਰਕੇ ਜੋ ਵੀ ਹੋਊਗਾ ਉਸੇ ਹਿਸਾਬ ਨਾਲ ਹੀ ਅਕੋਰਡਿੰਗਲੀ ਟਾਈਮ ਟੂ ਟਾਈਮ।
ਪਰ ਉਹ ਲੰਬੇ ਸਮੇਂ ਦੀ ਮੁਸ਼ਕਲ ਹੈ, ਆਪਾਂ ਹੁਣ ਪਲੈਨਿੰਗ ਦੀ ਗੱਲ ਕਰ ਰਹੇ, ਹੁਣ ਬਰਸਾਤਾਂ ਸ਼ੁਰੂ ਹੋ ਚੁੱਕੀ ਹੈ, ਹੜ੍ਹਾਂ ਦਾ ਖਤਰਾ ਬਣਿਆ, ਕੀ ਪ੍ਰਬੰਧ ਕੀਤੇ ਗਏ ਹੈ?
ਨਹੀਂ ਜੀ, ਪਲੈਨਿੰਗ ਸਾਡੀ ਪਲੈਨਿੰਗ ਪੂਰੀ ਹੈ ਜੀ। ਆਰਲੀ ਸਾਡੇ ਕੋਲ ਪਾਣੀ ਦਾ ਡਿਸਚਾਰਜ ਆ ਰਿਹਾ ਹੈ ਕਿ ਪਾਣੀ ਕਿੰਨਾ ਕਿੰਨਾ ਕਿੱਥੋਂ ਕਿੱਥੋਂ ਟੱਪ ਰਿਹਾ ਹੈ। ਅਸੀਂ ਉਹਦੇ ਅਕੋਰਡਿੰਗ ਹੀ ਆਪਣੀ ਰੈਗੂਲੇਸ਼ਨ ਸਟਾਫ ਨੂੰ ਅਲਰਟ ਕੀਤਾ ਹੋਇਆ ਹੈ, ਉਹਦੇ ਅਕੋਰਡਿੰਗ ਹੀ ਅਸੀਂ ਗੇਟਸ ਆਪਣੇ ਵਧਾ ਘਟਾ ਰਹੇ ਹਾਂ, ਜੋ ਵੀ ਹੈ, ਜੋ ਵੀ ਲੋਡ ਸਾਨੂੰ ਪੈ ਰਹੀ ਹੈ ਮੌਕੇ ਤੇ ਕਰ ਰਹੇ ਹਾਂ।
ਸੰਤੁਸ਼ਟ ਹੋ ਭਾਜੀ ਹੁਣ?
ਨਹੀਂ, ਅਸੀਂ ਨਾਇਬ ਸਾਹਿਬ ਨੂੰ ਪੁੱਛਣਾ ਚਾਹੁੰਦੇ ਵੀ ਸਾਡਾ ਪਾਣੀ ਡਿਸਚਾਰਜ ਕਰਾਓਗੇ ਹੁਣ ਜੀ? ਕਰੋ ਸਵਾਲ ਜੀ।
ਹੁਣ ਜੇ ਓਵਰ ਹੈਗਾ ਤੇ ਕਰਾ ਦਿਆਂਗੇ।
ਬਿਲਕੁਲ ਓਵਰ ਜੀ, ਤੁਹਾਡੇ ਸਾਹਮਣੇ ਹੈ ਜੀ।
ਕਰ ਲੈਂਦੇ ਜੀ, ਇਹਦੀ ਅਸੈਸਮੈਂਟ ਕਰ ਲੈਂਦੇ ਹਾਂ ਅਸੀਂ।
ਜੇ ਓਵਰ ਕਰ ਦਿੰਦੇ ਆ, ਕਰਵਾ ਦਿੰਦੇ ਆ। ਜੇ ਓਵਰ ਤਾਂ ਕਰਵਾ ਦਈਏ, ਕਰਵਾ
ਹਾਂਜੀ, ਪੁੱਛੋ ਜੀ, ਕਹਿਣ ਡੇ ਕਰਵਾ ਦਿੰਦੇ ਆ ਜੀ।
ਕਰ ਲੈਂਦੇ ਹਾਂ ਅਸੀਂ, ਪਿੱਛੇ ਸਾਰੀ ਰਿਪੋਰਟ ਲੈ ਲੈਂਦੇ ਹਾਂ ਕੀ ਹੈ।
ਦਿੰਦੇ ਆ। ਜੇ ਓਵਰ ਹੈਗਾ ਕਰਵਾ ਦਿੰਦੇ
ਪਾਣੀ ਸਾਡੇ
ਕਿਹੜੇ ਕਿਹੜੇ ਪਿੰਡਾਂ 'ਚ ਹੈ
ਅ, ਪਾਣੀ ਸਾਡੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਭੈਲ, ਜੌਲ, ਮੁੰਡਾ ਪਿੰਡ, ਸਾਰੇ ਖੇਤਾਂ 'ਚ ਪਾਣੀ ਆ ਗਿਆ। ਲੈਵਲ ਜਿਹੜਾ ਨਾ ਝੋਨੇ ਦੇ ਉੱਪਰ ਦੀ ਪਾਣੀ ਫਿਰ ਗਿਆ, ਇਹ ਨੁਕਸਾਨ ਹੋ ਚੁੱਕਿਆ।
ਨੁਕਸਾਨ ਹੋ ਚੁੱਕਿਆ ਮਤਲਬ?
ਜੇ ਮਹਿਕਮਾ ਅੱਜ ਵੀ ਉਹਨੂੰ ਡਿਸਚਾਰਜ ਕਰ ਦਿੰਦਾ, ਪਾਣੀ ਘਟਾ ਦਿੰਦਾ, ਸਾਡੀ ਫਸਲ ਅੱਜ ਵੀ ਬਚ ਸਕਦੀ ਹੈ। ਸਾਡੀ ਫਸਲ ਹੁਣ ਬਚ ਸਕਦੀ।
ਇਹ ਜੀ ਡਿਪੈਂਡ ਕਰਦਾ ਬਰਸਾਤ ਕਿੱਥੇ ਹੋ ਰਹੀ ਹੈ। ਜੇ ਖੱਡਾਂ ਚੋਆਂ 'ਚ ਹੁੰਦੀ ਹੈ ਤੇ ਪਾਣੀ ਕਿਵੇਂ ਕਿੱਥੇ ਪਹੁੰਚ ਰਿਹਾ ਹੈ। ਆਪਣੇ ਕੋਲ ਵੱਖਰੇ ਵੱਖਰੇ ਹੋਰ ਵੀ ਬਥੇਰੇ ਉੱਤੇ ਸਟਰਕਚਰ ਹੈਗੇ ਆ, ਡੈਮਸ ਵੀ ਹੈਗੇ ਆ, ਉਹ ਵੀ ਪਾਣੀ ਨੂੰ ਰੋਕ ਰਹੇ ਆ। ਹਜੇ ਕੋਈ ਇਹੋ ਜਿਹੀ ਸਥਿਤੀ, ਮਤਲਬ ਕਿ ਆਪਣੀ ਕੋਈ ਪੈਨਿਕੇਬਲ ਸਥਿਤੀ ਨਹੀਂ ਬਣੀ।
ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਨਵਨੀਤ ਗੁਪਤਾ ਜੀ, ਐਸਡੀਓ Harike ਹੈੱਡਵਰਕਸ।
ਤਾਂ ਭਾਜੀ ਹੁਣ ਦੱਸੋ ਤੁਸੀਂ ਅਗਲੀ ਕੀ ਰਣਨੀਤੀ ਹੁਣ ਤੱਕ?
ਹੁਣ ਸਾਡੇ ਨਾਲ ਜਿਹੜਾ ਐਗਰੀ ਨੇ ਤੁਹਾਡੇ ਸਾਹਮਣੇ ਕਹਿ ਦਿੱਤਾ ਤਹਿਸੀਲਦਾਰ ਸਾਹਿਬ, ਐਸਡੀਓ ਸਾਹਿਬ ਨੇ ਵੀ ਅਸੀਂ ਪਾਣੀ ਡਿਸਚਾਰਜ ਕਰਦੇ ਹਾਂ।
Flood Gate ਖੋਲ ਕੇ ਪਾਣੀ ਛੱਡ ਦਿੰਦੇ।
ਬਿਲਕੁਲ Flood Gate ਖੋਲਣਗੇ ਜੀ, ਕਹਿੰਦੇ ਖੋਲੇ ਜਾਣਗੇ। ਸੋ ਅਸੀਂ ਮੰਨਦੇ ਹਾਂ ਵੀ ਜੋ ਸਾਨੂੰ ਵਿਸ਼ਵਾਸ ਦਿਵਾਇਆ ਗਿਆ, ਅਸੀਂ ਧੰਨਵਾਦ ਵੀ ਕਰਦੇ ਹਾਂ ਪ੍ਰਸ਼ਾਸਨ ਦਾ, ਚਲੋ ਸਾਡੀ ਸੁਣੀ ਆ, ਪਰ ਸਾਨੂੰ ਜਿਹੜਾ ਇਹ ਮੰਗ ਪੱਤਰ ਤੁਹਾਨੂੰ ਤੁਹਾਡੇ ਸਾਹਮਣੇ ਦੇ ਰਹੇ ਹਾਂ, ਅਸੀਂ ਇਸੇ ਕੰਮ ਦਾ ਹੀ ਦੇ ਰਹੇ ਹਾਂ।
ਤੋਂ ਮੰਗ ਪੱਤਰ ਦਿੱਤਾ ਜਾ ਰਿਹਾ। ਅਧਿਕਾਰੀਆਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਕਿਸਾਨਾਂ ਦੀ ਮੰਗ ਦੇ ਅਨੁਸਾਰ Flood Gate ਖੋਲ੍ਹ ਕੇ ਈਜ਼ੀ ਡਿਸਚਾਰਜ ਕੀਤਾ ਜਾਊਗਾ, ਪਾਣੀ ਉਧਰ ਭੇਜਿਆ ਜਾਊਗਾ ਤਾਂ ਜੋ ਜੋ ਹੜ੍ਹ ਦਾ ਖਤਰਾ ਬਣਿਆ ਉਹ ਉਸ ਉਹ ਜਿਹੜਾ ਡਰ ਤੋਂ ਨਿਜਾਤ ਮਿਲ ਸਕੇ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ।
ਤੋ ਸਾਡੀ ਖਬਰ ਦਾ ਇੱਕ ਵੱਡਾ ਅਸਰ ਦੇਖਣ ਨੂੰ ਮਿਲਿਆ ਹੈ। ਅਸੀਂ ਅੱਧਾ ਘੰਟਾ ਪਹਿਲਾਂ ਹੀ ਖਬਰ ਚਲਾਈ ਸੀ, ਕਿਸਾਨਾਂ ਵੱਲੋਂ ਹਾਈਵੇ ਜਾਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ। ਤਾਂ ਮੌਕੇ ਤੇ ਐਸਡੀਓ ਨਹਿਰੀ ਵਿਭਾਗ ਅਤੇ ਨਾਇਬ ਤਹਿਸੀਲਦਾਰ harike ਪਹੁੰਚੇ, ਜਿਨ੍ਹਾਂ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਦਿਆਂ ਜੋ ਵਧਿਆ ਪਾਣੀ ਦਾ ਪੱਧਰ ਹੈ ਉਸ ਨੂੰ ਘਟਾਉਣ ਦੇ ਲਈ ਗੇਟ ਖੋਲ੍ਹਣ ਦਾ ਐਲਾਨ ਕੀਤਾ ਗਿਆ ਹੈ। ਤਾਂ ਹੁਣ ਕਿਸਾਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਉਸ ਮੁਸ਼ਕਿਲ ਤੋਂ ਨਿਜਾਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਮੰਗ ਸੀ, ਕਿਉਂਕਿ ਇਹ ਉਹ ਕਿਸਾਨ ਨੇ ਦੋ ਹਜ਼ਾਰ ਤੇਈ ਚ ਬਹੁਤ ਵੱਡਾ ਨੁਕਸਾਨ, ਪਰ ਸਮੇਂ-ਸਮੇਂ ਸਿਰ ਹਰ ਵਾਰ, ਇਸ ਵਾਰ ਵੀ ਗੋਇੰਦਵਾਲ ਸਾਹਿਬ ਦੇ ਪਿੰਡਾਂ 'ਚ ਦੱਸਿਆ ਜਾ ਰਿਹਾ ਕਿ ਦਸ ਤੋਂ ਵੱਧ ਪਿੰਡਾਂ 'ਚ ਪਾਣੀ ਜਿਹੜਾ ਖੇਤਾਂ ਜਾ ਚੁੱਕਿਆ, ਕਿਉਂਕਿ ਇੱਥੇ ਪਾਣੀ ਓਵਰਫਲੋ ਹੋ ਰਿਹਾ ਸੀ, ਜੋ ਗੇਟ ਬੰਦ ਹੋਣ ਦੇ ਕਾਰਨ ਵਾਪਸ ਜਾ ਕੇ ਖੇਤਾਂ 'ਚ ਜਿਹੜਾ ਦਾਖਲ ਹੋ ਗਿਆ ਸੀ, ਤਾਂ ਕਾਫੀ ਨੁਕਸਾਨ ਜਿਹੜਾ ਪਿੰਡਾਂ ਦਾ ਹੋ ਚੁੱਕਿਆ ਸੀ। ਪਰ ਉਸ ਤੋਂ ਘਬਰਾਏ ਕਿਸਾਨਾਂ ਨੇ ਅੱਜ ਇੱਥੇ ਵੱਡਾ ਇਕੱਠ ਕੀਤਾ ਸੀ ਔਰ ਅਲਟੀਮੇਟਮ ਦਿੱਤਾ ਸੀ ਕਿ ਜੇਕਰ ਉਹਨਾਂ ਦੀ ਮੰਗ ਮੰਨਦਿਆਂ ਇਹ ਗੇਟ ਨਾ ਖੋਲ੍ਹੇ ਗਏ ਤਾਂ ਉਹ ਧਰਨਾ ਦੇ ਕੇ ਅੱਗੇ ਵੱਡਾ ਪੁਲ ਜਿਹੜਾ ਹਾਈਵੇ ਹੈ ਉਹ ਜਾਮ ਕੀਤਾ ਜਾਊਗਾ। ਤਾਂ ਹੁਣ ਸਾਡੀ ਖਬਰ ਦਾ ਅਸਰ ਹੋਇਆ, ਕਿਉਂਕਿ ਖਬਰ ਚੱਲਣ ਤੋਂ ਬਾਅਦ ਤੁਰੰਤ ਪ੍ਰਸ਼ਾਸਨ ਇੱਥੇ ਪਹੁੰਚਿਆ, ਉਹ ਕਿਸਾਨਾਂ ਦੀ ਮੰਗ ਮੰਨਣ ਦਾ ਭਰੋਸਾ ਦਿੱਤਾ ਹੈ। PTC News ਦੀ ਖਬਰ ਦਾ ਅਸਰ ਹੋਇਆ, ਅਧਿਕਾਰੀ ਪਹੁੰਚੇ, ਮੰਗ ਮੰਨਣ ਦਾ ਭਰੋਸਾ ਦਿੱਤਾ ਹੈ।
ਵੇਖੋ ਜੀ, ਅਸੀਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਤੁਸੀਂ ਆਣ ਕੇ ਸਾਡੀ ਕਵਰੇਜ ਕੀਤੀ ਕਮੇਟੀ ਦੀ। ਬਾਕੀ ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਵੀ ਜੋ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ ਸੀ, ਸਾਡੀਆਂ ਜ਼ਮੀਨਾਂ ਦੇ ਵਿੱਚ ਸਿਲਟ ਪੈ ਗਈ ਸੀ ਤਿੰਨ ਤਿੰਨ ਚਾਰ ਚਾਰ ਏਕੜ, ਚਾਰ ਚਾਰ ਫੁੱਟ। ਸਾਡੇ ਤਹਿਸੀਲਦਾਰ ਮੌਕੇ ਤੇ ਲੱਗੇ ਸੀ ਸਰਦਾਰ ਤਰਲੋਚਨ ਸਿੰਘ ਜੀ, ਜਿਨ੍ਹਾਂ ਦੀ ਡਿਊਟੀ ਬਦਲ ਕੇ ਅੰਮ੍ਰਿਤਸਰ ਜਾ ਚੁੱਕੀ ਆ। ਸਾਡਾ ਜਿਹੜਾ ਦੋ ਹਜ਼ਾਰ ਤੇਈ ਦੇ ਹੜ੍ਹ ਦਾ ਖਰਾਬਾ ਵਾ, ਅਜੇ ਤੱਕ ਪੈਂਡਿੰਗ ਪਿਆ ਵਾ। ਪੰਜਾਹ ਲੱਖ ਰੁਪਈਆ ਸਾਡੇ ਸਰਕਲ ਰਾਮ ਸਿੰਘ ਵਾਲੇ ਦਾ ਪਿਆ ਵਾ ਜੀ, ਜਿਹਦੇ ਵਿੱਚ ਘਪਲਾ ਕੀਤਾ ਪਿਆ। ਦੋ ਕਰੋੜ ਸੱਠ ਲੱਖ ਰੁਪਈਆ ਸਾਡਾ ਮੁਆਵਜ਼ਾ ਆਇਆ ਸੀ, ਉਹਦੇ ਵਿੱਚੋਂ ਪੰਜਾਹ ਲੱਖ ਦਾ ਸਿੱਧਾ ਘਪਲਾ ਕੀਤਾ ਵਾ। ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਾ ਕੇ ਵਾਰ-ਵਾਰ ਬੇਨਤੀਆਂ ਕੀਤੀਆਂ ਵੀ ਸਾਡਾ ਮੁਆਵਜ਼ਾ ਦਿੱਤਾ ਜਾਵੇ, ਸਾਡਾ ਮੁਆਵਜ਼ਾ ਦਿੱਤਾ ਜਾਵੇ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੈਗੀ। ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਅਸੀਂ ਲੈਟਰ ਲਿਖੇ ਵੀ ਭਗਵੰਤ ਸਿੰਘ ਮਾਨ ਜੀ ਨੂੰ।
ਪਰ ਜਵਾਬ ਕੋਈ ਨਹੀਂ, ਸੁਣਵਾਈ ਕੋਈ ਨਹੀਂ। ਦੋ ਹਜ਼ਾਰ ਤੇਈ ਦੇ ਮੁਆਵਜ਼ੇ ਹਲੇ ਤੱਕ ਬਕਾਇਆ ਨੇ। ਅਜਿਹੇ 'ਚ ਡਰ ਸਤਾ ਰਿਹਾ ਸੀਗਾ, ਪਰ ਹੁਣ ਅਧਿਕਾਰੀ ਪਹੁੰਚੇ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਮੈਂ PTC News ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆਣ ਕੇ ਸਾਡੀ ਆਵਾਜ਼ ਨੂੰ ਬੁਲੰਦ ਕੀਤਾ ਔਰ ਜਿਹਦੀ ਤਹਿਤ ਸਾਡੀ ਜਿੱਤ ਵੀ ਹੋਈ ਆ। ਅੱਜ ਹੁਣੇ ਗੇਟ ਜਿਹੜੇ ਆ ਇੱਥੋਂ ਡਿਸਚਾਰਜ ਪਾਣੀ ਕਰਨ ਦਾ ਉਹਨਾਂ ਕਹਿ ਦਿੱਤਾ, ਤੁਹਾਡੇ ਸਾਹਮਣੇ ਲਾਈਵ ਕਹਿ ਕੇ ਅਸੀਂ ਫੇਰ ਹੀ ਜੋ ਆਪਣਾ ਧਰਨਾ ਮੁਅੱਤਲੀ ਕੀਤਾ ਹੈ। ਔਰ ਤੁਹਾਡਾ ਵੀ ਧੰਨਵਾਦ ਬਹੁਤ ਬਹੁਤ, ਤੁਸੀਂ ਇੱਥੇ ਟਾਈਮ ਕੱਢ ਕੇ ਆਏ ਹੋ। ਪਰ ਪ੍ਰਸ਼ਾਸਨ ਬਹੁਤ ਸੁੱਤਾ ਹੋਇਆ ਸੀ, ਸਾਨੂੰ ਮਜਬੂਰਨ ਅੱਜ ਜਿਹੜਾ ਮੀਂਹ ਦੇ ਵਿੱਚ ਬੈਠਣਾ ਪਿਆ ਜੀ।
ਅੱਗੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਸੀ, ਜਿਸ ਨੂੰ ਜਗਾਉਣ ਦੇ ਲਈ ਅੱਜ ਕਿਸਾਨਾਂ ਵੱਲੋਂ ਇੱਥੇ ਇੱਕ ਵੱਡਾ ਧਰਨਾ ਜਿਹੜਾ ਦਿੱਤਾ ਗਿਆ ਸੀ ਨਹਿਰੀ ਵਿਭਾਗ ਦੇ ਦਫ਼ਤਰ ਦੇ ਬਾਹਰ, ਔਰ ਉਸ ਧਰਨੇ ਦੀ ਖਬਰ ਨਸ਼ਰ ਹੋਣ ਤੋਂ ਬਾਅਦ ਹੀ ਪ੍ਰਸ਼ਾਸਨ ਦੀ ਕੁੰਭਕਰਨੀ ਨੀਂਦ ਖੁੱਲੀ। ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ, ਕਿਸਾਨਾਂ ਦੀਆਂ ਮੰਗਾਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਅੱਗੇ ਮੰਗਾਂ ਮੰਨਣ ਦਾ ਭਰੋਸਾ ਦਿੱਤਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਗਾ, PTC news, Harike headworks.